ਵੇਖ ਬੰਦਿਆ, ਅਸਮਾਨਾਂ ਤੇ ਉੜਦੇ ਪੰਛੀ, ਵੇਖ ਤੇ ਸਹੀ ਕੀ ਕੀ ਕਰਦੇ ਨੇ। ਨਾ ਉਹ ਕਰਦੇ ਰਿਜ਼ਕ ਜ਼ਖੀਰਾ, ਨਾ ਹੀ ਉਹ ਭੁੱਖੇ ਮਰਦੇ ਨੇ। ਕਦੀ ਕਿਸੇ ਨੇ ਉੜਦੇ ਪੰਛੀ ਭੁੱਖੇ ਮਰਦੇ ਵੇਖੇ ਨੇ? ਹਾਏ, ਬੰਦੇ ਹੀ ਕਰਦੇ ਨੇ ਰਿਜ਼ਕ ਜ਼ਖੀਰਾ ਤੇ ਬੰਦੇ ਹੀ ਭੁੱਖੇ ਮਰਦੇ ਨੇ, ਬੰਦੇ ਹੀ ਭੁੱਖੇ ਮਰਦੇ ਨੇ। ਫੁੱਲਾਂ ਦਾ ਤੂੰ ਅਤਰ ਬਣਾ, ਅਤਰਾਂ ਦਾ ਫਿਰ ਕੱਢ ਦਰਿਆ, ਦਰਿਆ ਵਿੱਚ ਫਿਰ ਰੱਜ ਕੇ ਨਹਾ, ਮੱਛੀਆਂ ਵਾਂਗੂ ਫਿਰ ਤਾਰੀਆਂ ਲਾ। ਫਿਰ ਵੀ ਤੇਰੀ ਬੋ ਨਹੀਂ ਮੁੱਕਣੀ, ਪਹਿਲਾਂ ਆਪਣੀ ਮੈਂ ਮੁਕਾ। ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਬੰਦੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ, ਰੱਬ ਦਿਲਾਂ ਵਿੱਚ ਰਹਿੰਦਾ। ਤੂੰ ਕਿਉਂ ਢਾਵੇਂ ਮਸਜਿਦ ਮੇਰੀ, ਮੈਂ ਕਿਉਂ ਢਾਵਾਂ ਮੰਦਰ ਨੂੰ? ਤੂੰ ਕਿਉਂ ਢਾਵੇਂ ਮਸਜਿਦ ਮੇਰੀ, ਮੈਂ ਕਿਉਂ ਢਾਵਾਂ ਮੰਦਰ ਨੂੰ? ਆਜਾ ਦੋਵੇਂ ਮਿਲ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ, ਇੱਕ ਦੂਜੇ ਦੇ ਅੰਦਰ ਨੂੰ। ਤੇ ਆਸਤੇ ਆਸਤੇ ਉਮਰ ਗੁਜ਼ਾਰੀ, ਝੱਲੇ ਖਾਰ ਹਜ਼ਾਰਾਂ, ਮਾਲੀ ਬਾਗ ਨਾ ਵੇਖਣ ਦਿੰਦਾ, ਆਈਆਂ ਜਦੋਂ ਬਹਾਰਾਂ। ਤੇ ਰੋਗਾਂ ਵਿੱਚੋਂ ਰੋਗ ਅਨੋਖਾ, ਜਿਸ ਦਾ ਨਾਮ ਹੈ ਗਰੀਬੀ। ਔਖੇ ਵੇਲੇ ਸਭ ਛੱਡ ਜਾਂਦੇ ਨੇ ਰਿਸ਼ਤੇਦਾਰ ਕਰੀਬੀ। ਤੇ ਦੋ ਘੜੀਆਂ ਰੁਕ ਜਾ ਤਕਦੀਰੇ, ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ। ਤੇ ਅੱਜ ਮੁੱਕਦੇ ਹੋਏ ਸਾਵਾਂ ਲਈ ਦੋ ਦਿਲ ਦੇ ਬੋਲ ਸੁਣਾ ਲੈਣ ਦੇ। ਤੇ ਉਹਨੇ ਸਾਰੀ ਹਯਾਤੀ ਅਜਮਾਇਆ ਏ, ਅੱਜ ਮੈਨੂੰ ਯਾਰ ਅਜਮਾ ਲੈਣ ਦੇ। ਤੇ ਮੈਂ ਜਾਨ ਹਵਾਲੇ ਕਰ ਦੇਵਾਂ, ਇਸ ਜਾਨ ਦਾ ਮਾਲਕ ਆ ਲੈਣ ਦੇ, ਇਸ ਜਾਨ ਦਾ ਮਾਲਕ ਆ ਲੈਣ ਦੇ। ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ। ਰੱਬ ਦਾ ਖੋਜ ਖੁਰਾ ਨਾ ਲੱਭਾ, ਸਜਦੇ ਕਰ ਕਰ ਹਾਰੇ। ਉਹ ਰੱਬ ਤਾਂ ਤੇਰੇ ਅੰਦਰ ਵਸਦਾ, ਵਿੱਚ ਕੁਰਾਨ ਇਸ਼ਾਰੇ। Bulleh Shah, ਰੱਬ ਉਹਨੂੰ ਮਿਲ ਜੇ ਜੋ ਨਫਸ ਆਪਣੇ ਨੂੰ ਮਾਰੇ, ਜੋ ਨਫਸ ਆਪਣੇ ਨੂੰ ਮਾਰੇ।
ਆਪ ਦੁਖੀ ਮੁੱਕ ਜਾਂਦੇ, ਪਰ ਦੁੱਖ ਨਹੀਂ ਮੁੱਕਦੇ। ਦੁੱਖਾਂ ਦੇ ਰੋਗੀ ਦੁੱਖਾਂ ਵਿੱਚ ਮਰ ਮੁੱਕਦੇ। ਕੋਈ ਨਾ ਵਸੀਲਾ ਬਣਦਾ ਜਾਨ ਬਚਾਉਣ ਦਾ, ਉਹ ਲੱਗ ਜਾਂਦਾ ਤੀਰ ਜਿਹਨੂੰ ਦੁੱਖਾਂ ਦੀ ਕਮਾਨ ਦਾ, ਲੱਗ ਜਾਂਦਾ ਤੀਰ ਜਿਹਨੂੰ ਦੁੱਖਾਂ ਦੀ ਕਮਾਨ ਦਾ। ਲੁਕ ਲੁਕ ਜੀਣਾ ਤੇ ਮਰਨਾ ਕੀ, ਇੰਜ ਹੋਣਾ ਕੀ ਤੇ ਕਰਨਾ ਕੀ। ਜਦੋਂ ਇਸ਼ਕ ਸਮੁੰਦਰੇ ਕੁੱਦ ਜਾਣਾ, ਫਿਰ ਡੁੱਬਣਾ ਕੀ ਤੇ ਤਰਨਾ ਕੀ। ਤੇ ਜਿੰਨਾ ਇਸ਼ਕ ਦਾ ਨਾਮ ਬਦਨਾਮ ਕੀਤਾ, ਉਹ ਸੜ ਗਏ ਵਾਂਗ ਪਰਵਾਨਿਆਂ ਦੇ। ਉਹ Bulleh Shah, ਇਸ਼ਕ ਦੇ ਬੱਚੇ ਨਹੀਂ ਛੁੱਟਦੇ, ਛੁੱਟ ਜਾਂਦੇ ਨੇ ਕੈਦੀ ਜੇਲ੍ਹ ਖਾਨਿਆਂ ਦੇ, ਛੁੱਟ ਜਾਂਦੇ ਨੇ ਕੈਦੀ ਜੇਲ੍ਹ ਖਾਨਿਆਂ ਦੇ। ਬੁਰਾ ਕਿਸੇ ਨੂੰ ਨਾ ਬੋਲਾਂ, ਬੁਰਾ ਨਾ ਦੇਖਣ ਅੱਖਾਂ, ਬਖਸ਼ਣਹਾਰੇ ਬਖਸ਼ ਦੇਈਂ ਮੇਰੇ ਐਬ ਕਰੋੜਾਂ ਲੱਖਾਂ, ਮੇਰੇ ਐਬ ਕਰੋੜਾਂ ਲੱਖਾਂ। ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਾ ਨੁਕਸਾਨ, ਬੁੱਲ੍ਹਿਆ ਡਰ ਉਹਨਾਂ ਦੇ ਕੋਲੋਂ ਜਿਹੜੇ ਚੁੱਕ ਚੁੱਕ ਕਰਨ ਸਲਾਮ, ਜਿਹੜੇ ਚੁੱਕ ਚੁੱਕ ਕਰਨ ਸਲਾਮ। ਕਈ ਜਾਗਦਿਆਂ ਦੇ ਰਹਿੰਦੇ ਭਾਗ ਸੁੱਤੇ, ਤੇ ਕਿਤੇ ਭਾਗ ਲਾਉਂਦਾ ਪਿਆ ਏ ਸੁੱਤਿਆਂ ਨੂੰ। ਕਈ ਕਰਦੇ ਨਿਤ ਦੀਦਾਰ ਤੇਰਾ, ਤੇ ਕਈ ਤਰਸਦੇ ਤੇਰੀਆਂ ਬੁੱਤੀਆਂ ਨੂੰ, ਕਈ ਤਰਸਦੇ ਤੇਰੀਆਂ ਬੁੱਤੀਆਂ ਨੂੰ। ਕੱਚੇ ਚਾਹੇ ਪੱਕੇ ਆਖਰ ਖੁਰ ਜਾਣਾ, ਨੀਵੇਂ ਹੀ ਠੀਕ ਆ ਬੁੱਲ੍ਹਿਆ, ਉੱਚਿਆਂ ਨੇ ਵੀ ਤੁਰ ਜਾਣਾ। ਤੇ ਜਾਤਾਂ ਦਾ ਤੂੰ ਮਾਨ ਕਰੀਂ ਨਾ, ਕੱਢਦੇ ਸਭ ਭੁਲੇਖੇ। ਬੁੱਲ੍ਹੇ ਵਰਗੇ ਕੰਜਰਾਂ ਦੇ ਘਰ ਮੈਂ ਸੌਦਾ ਢੋਂਦੇ ਵੇਖੇ, ਮੈਂ ਸੌਦਾ ਢੋਂਦੇ ਵੇਖੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।